ਦੇਖੀ ਸੀ ਹਰਸਿਮਰਤ ਕੌਰ? ਹਾਏ ਰੱਬਾ ਯਾਰ, ਕਿੱਡੇ ਕਿੱਡੇ ਖੇਖਣ ਨੇ ਇਹਨਾਂ ਦੇ, ਹੈਂ। ਰੋਣ ਲੱਗ ਗਈ। ਇਹ ਤਾਂ ਹਜੇ ਥੋੜਾ ਜਿਹਾ ਅੱਖਾਂ ਜੀਆਂ ਗਿੱਲੀਆਂ ਹੋਈਆਂ ਨੇ, 5-7 ਦਿਨਾਂ ਨੂੰ ਦੇਖੋ ਦੂਜੇ ਲੋਟ ਜਵਾਕਾਂ ਵਾਂਗੂ ਰੋਇਆ ਕਰਨਗੇ। ਇਹ ਮੁੱਖ ਮੰਤਰੀ ਦੀ ਕੋਠੀ ਦੇਤੀ, ਰਿਹਾ ਹੀ ਨਹੀਂ ਉਹ ਚ ਕੈਪਟਨ ਤੇ ਨਾ ਹੀ ਹੋ ਰਿਹਾ ਸੁਖਬੀਰ। ਕਹਿੰਦੇ ਨਾ, ਅਸੀਂ ਤੇ ਤੋਂ ਵਧੀਆ ਬਣਾਵਾਂਗੇ। ਫਿਰ ਰੱਬ ਕਹਿੰਦਾ ਕੋਈ ਗੱਲ ਨਹੀਂ, ਫਿਰ ਆ ਕੇ ਦਿਖਾਈ ਇੱਥੇ ਦੁਬਾਰੇ ਹੁਣ ਕਦੇ। ਉਹ ਪੱਤਰਕਾਰ ਕਹਿੰਦਾ ਜੀ ਹੁਣ ਤਾਂ ਤੁਸੀਂ ਮੁੱਖ ਮੰਤਰੀ ਦੀ ਮਾਂ ਬਣ ਗਏ, ਹੁਣ ਆ ਪਿੱਛੇ ਕੰਧ ਦਾ ਹਾਲ ਦੇਖੋ, ਕੰਧ ਤਾਂ ਠੀਕ ਕਰਾ ਲਓ। ਮੇਰੀ ਮਾਂ ਕਹਿੰਦੀ ਨਾ ਪੁੱਤ, ਮੇਰੇ ਜਿਉਂਦੇ ਜੀ ਇੱਥੇ ਹਥੌੜਾ ਨਹੀਂ ਚੱਲ ਸਕਦਾ, ਜੇ ਭਗਵੰਤ ਨੇ ਆਪਦਾ ਘਰ ਪਾਉਣਾ ਹੈ ਆਪਦੇ ਪੈਸਿਆਂ ਦਾ ਭਾਈ ਉਹ ਖੇਤ ਪਾ ਲੇ।
ਮੁੱਖ ਮੰਤਰੀ Bhagwant Mann ਨੇ Punjab ਵਿੱਚ ਚੋਣ ਮੁਹਿੰਮ ਭਖਾਈ ਹੋਈ ਹੈ। ਜਦੋਂ ਲੋਕ ਸਭਾ ਹਲਕਾ ਪਟਿਆਲਾ ਤੋਂ ਪਾਰਟੀ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ 'ਚ ਸਮਾਣਾ ਵਿਖੇ ਪ੍ਰਚਾਰ ਕਰ ਰਹੇ ਸਨ ਤਾਂ ਉਹਨਾਂ ਨੇ ਪਿਛਲੀਆਂ ਦੋ ਸਰਕਾਰਾਂ ਤੇ ਖੂਬ ਤੰਜ ਕਸੇ। ਕੈਪਟਨ ਅਮਰਿੰਦਰ ਸਿੰਘ ਤੇ ਬਾਦਲ ਸਰਕਾਰ ਤੇ ਖੂਬ ਸਵਾਲ ਖੜੇ ਕੀਤੇ, ਇਲਜ਼ਾਮ ਲਗਾਏ। ਨਾਲ ਹੀ ਇੱਕ ਦਿਲਚਸਪ ਕਿੱਸਾ ਵੀ ਸਾਂਝਾ ਕੀਤਾ ਕਿ ਆਖਿਰ ਉਹ ਆਪਣੇ ਪਿੰਡ ਵਾਲੇ ਘਰ ਦੀ ਮੁਰੰਮਤ ਕਿਉਂ ਨਹੀਂ ਕਰਦੇ।
ਉਹ ਲੈ ਬੀਬਾ ਜੀ ਰੋਣ ਹੀ ਲੱਗ ਗਈ ਕੱਲ ਪਰਸੋਂ, ਦੇਖੀ ਸੀ ਹਰਸਿਮਰਤ ਕੌਰ? ਹਾਏ ਰੱਬਾ ਯਾਰ, ਕਿੱਡੇ ਕਿੱਡੇ ਖੇਖਣ ਨੇ ਇਹਨਾਂ ਦੇ, ਹੈਂ। ਰੋਣ ਲੱਗ ਗਈ। ਇਹ ਤਾਂ ਹਜੇ ਥੋੜਾ ਜਿਹਾ ਅੱਖਾਂ ਜੀਆਂ ਗਿੱਲੀਆਂ ਹੋਈਆਂ ਨੇ, 5-7 ਦਿਨਾਂ ਨੂੰ ਦੇਖੋ ਦੂਜੇ ਲੋਟ ਜਵਾਕਾਂ ਵਾਂਗੂ ਰੋਇਆ ਕਰਨਗੇ। ਕਰਤੂਤਾਂ ਕਰਕੇ ਰੋਂਦੇ ਹੋ ਭਾਈ, ਕੋਈ ਛੱਡਿਆ ਪਰ ਕੋਈ ਲੁੱਟਣ ਕਨੀ ਪਹਿਲਾਂ। ਮੈਂ ਤਾਂ ਜਦੋਂ ਸੀਐਮ ਹਾਊਸ 'ਚ ਗਿਆ, ਇੱਕ ਘਰ 'ਚ ਅਰੂਸਾ ਰਹਿੰਦੀ ਸੀ, ਦੋ ਘਰ ਨੇ ਜੁੜੇ ਹੋਏ, ਇੱਕ 'ਚ ਮਹਾਰਾਣੀ ਪਨੀਤ ਕੌਰ ਤੇ ਉਹਨਾਂ ਦਾ ਬੇਟਾ ਰਹਿੰਦਾ ਸੀ, ਆਪ ਸਿਸਮਾ ਰਹਿੰਦਾ ਸੀ ਮਹਾਰਾਜਾ ਸਾਹਿਬ। ਜਦੋਂ ਮੈਂ ਘਰ 'ਚ ਗਿਆ, ਮੈਂ ਤਾਂ ਪਹਿਲਾਂ ਸੁਖਮਨੀ ਸਾਹਿਬ ਦਾ ਪਾਠ ਕਰਾਇਆ, ਮੈਂ ਕਿਹਾ ਪਤਾ ਨਹੀਂ ਕੀ ਕੀ ਪਾਪ ਹੋਏ ਹੋਣੇ ਇੱਥੇ ਯਾਰ, ਸੋਫੇ ਬਦਲੇ ਮੈਂ ਇਹਨਾਂ ਸੋਫਿਆਂ ਤੇ ਬੈਠ ਕੇ ਪਤਾ ਨਹੀਂ ਕਿਹੜੇ ਕਿਹੜੇ ਫੈਸਲੇ ਲਏ ਹੋਣੇ ਇਹਨਾਂ ਨੇ। ਸੋ ਮੈਂ ਤਾਂ ਸਹੁੰ ਲੱਗੇ ਪਵਿੱਤਰ ਕਰਾ ਕੇ, ਹਵਨ ਕਰਾ ਕੇ, ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਫੇਰ ਅੰਦਰ ਵੜਿਆ ਜੀ ਮੈਂ, ਕਿਉਂਕਿ ਲੋਕਾਂ ਦੇ ਵਿਰੁੱਧ ਜਿਹੜੇ ਫੈਸਲੇ ਹੋਏ ਨੇ ਉਹ ਲੁਕਾਈ ਦੇ ਵਿਰੁੱਧ ਹੋ ਗਏ ਤੇ ਲੋਕਾਂ 'ਚ ਪਰਮਾਤਮਾ ਵੱਸਦਾ, ਇਹਦਾ ਮਤਲਬ ਰੱਬ ਦੇ ਵਿਰੁੱਧ ਫੈਸਲੇ ਹੋ ਗਏ, ਫਿਰ ਤਾਂਹੀਓ ਰੱਬ ਨੇ ਖਾਲੀ ਕਰਤੇ ਨਾ। ਅਸੀਂ ਉਸੇ ਘਰ 'ਚ ਰਹਿੰਦੇ ਹਾਂ, ਉਸੇ ਨੂੰ ਠੀਕ ਕਰਾ ਰਹੇ ਹਾਂ ਹੁਣ, ਕਿਉਂਕਿ ਇਹਨਾਂ ਦਾ ਪਹਿਲਾਂ ਸੀਰੀਅਸ ਹੀ ਲਿਆਓ ਘਰ। ਜੇ ਤੁਹਾਨੂੰ ਪਰਮਾਤਮਾ ਕੋਈ ਚੀਜ਼ ਦੇ ਦੇ, ਉਹਨੂੰ ਨਕਾਰੋ ਨਾ, ਸਵੀਕਾਰੋ। ਇਹ ਮੁੱਖ ਮੰਤਰੀ ਦੀ ਕੋਠੀ ਦੇਤੀ, ਰਿਹਾ ਹੀ ਨਹੀਂ ਉਹ 'ਚ ਕੈਪਟਨ ਤੇ ਨਾ ਹੀ ਹੋ ਰਿਹਾ ਸੁਖਬੀਰ। ਕਹਿੰਦੇ ਨਾ, ਅਸੀਂ ਤੇ ਤੋਂ ਵਧੀਆ ਬਣਾਵਾਂਗੇ। ਫਿਰ ਰੱਬ ਕਹਿੰਦਾ ਕੋਈ ਗੱਲ ਨਹੀਂ, ਫਿਰ ਆ ਕੇ ਦਿਖਾਈ ਇੱਥੇ ਦੁਬਾਰੇ ਹੁਣ ਕਦੇ। ਮੇਰੀ ਮਾਂ ਪਿੰਡ ਰਹਿੰਦੀ ਹੈ, ਜ਼ਿਆਦਾਤਰ ਪਿੰਡ ਰਹਿੰਦੀ ਹੈ, ਹਫ਼ਤੇ 'ਚ ਆ ਜਾਂਦੀ ਹੈ, 10 ਦਿਨਾਂ 'ਚ 2 ਦਿਨ 3 ਦਿਨ ਆ ਜਾਂਦੀ ਹੈ, ਦਵਾਈ ਦਵਾਈ ਲੈਣੀ ਹੁੰਦੀ ਹੈ। ਪਿੰਡ ਦੇ ਜੀ ਲੱਗਦਾ ਉਹਦਾ। ਉਹ ਕੋਈ ਪੱਤਰਕਾਰ ਆਉਂਦੇ ਰਹਿੰਦੇ ਨੇ ਪਿੰਡ ਸਤੌਜ ਆ ਗਏ ਕੋਈ ਪੱਤਰਕਾਰ ਇੰਟਰਵਿਊ ਕਰਨ, ਉਹ ਜਿਹੜੇ ਪਿੱਛੇ ਕੰਧ ਸੀਗੀ ਜਿੱਥੇ ਇੰਟਰਵਿਊ ਕਰਦਾ ਸੀ, ਉੱਥੇ ਇੱਟਾਂ ਜਿਹੀਆਂ ਉਖੜੀਆਂ ਪਈਆਂ ਸੀ, ਟੀਪ ਟੂਪ ਜੀ ਸਾਰੀ ਝੜੀ ਪਈ ਸੀ। ਉਹ ਪੱਤਰਕਾਰ ਕਹਿੰਦਾ ਜੀ ਹੁਣ ਤਾਂ ਤੁਸੀਂ ਮੁੱਖ ਮੰਤਰੀ ਦੀ ਮਾਂ ਬਣ ਗਏ, ਹੁਣ ਆ ਪਿੱਛੇ ਕੰਧ ਦਾ ਹਾਲ ਦੇਖੋ, ਕੰਧ ਤਾਂ ਠੀਕ ਕਰਾ ਲਓ।
ਮੇਰੀ ਮਾਂ ਕਹਿੰਦੀ, ਨਾ ਪੁੱਤ, ਮੇਰੇ ਜਿਉਂਦੇ ਜੀ ਇੱਥੇ ਹਥੌੜਾ ਨਹੀਂ ਚੱਲ ਸਕਦਾ। ਜੇ ਭਗਵੰਤ ਨੇ ਆਪਦਾ ਘਰ ਪਾਉਣਾ ਹੈ, ਆਪਦੇ ਪੈਸਿਆਂ ਦਾ ਭਾਈ ਉਹ ਖੇਤ ਪਾ ਲੇ। ਉਹ ਕਹਿੰਦਾ ਜੀ ਕਿਉਂ ਨਹੀਂ ਹਥੌੜਾ ਚੱਲ ਸਕਦਾ ਇੱਥੇ? ਕਹਿੰਦੇ ਭਾਈ ਕੀ ਪਤਾ ਕਿਹੜੀ ਕਰਮਾਂ ਵਾਲੀ ਇੱਟ ਲੱਗੀ ਹੋਈ ਹੈ ਇਸ ਘਰ 'ਚ, ਜਿਹਦੇ ਕਰਕੇ ਮੇਰਾ ਪੁੱਤ ਜਿਹੜਾ ਐਡੇ ਵੱਡੇ ਰਾਜ ਭਾਗ ਸਾਂਭੀ ਬੈਠਾ ਹੈ। ਤੇ ਜੇ ਮੈਂ ਹਥੌੜਾ ਚਲਾਤਾ, ਸਮਝ ਲਾ ਆਪਦੀ ਕਿਸਮਤ ਤੇ ਹਥੌੜਾ ਚਲਾਤਾ। ਅਸੀਂ ਤਾਂ ਇਹਨਾਂ ਪਰਿਵਾਰਾਂ ਚੋਂ ਆ ਜੀ, ਸਾਡੀਆਂ ਮਾਵਾਂ ਤਾਂ ਆਹ ਦੁਆਵਾਂ ਮੰਗਦੀਆਂ ਨੇ ਕਿ ਕਿਹੜੀ ਕਰਮਾਂ ਵਾਲੀ ਇੱਟ ਲੱਗੀ ਹੋਈ ਹੈ ਪਤਾ ਨਹੀਂ। ਸੋ ਅਸੀਂ ਇਹਨਾਂ ਨਾਲ ਨਹੀਂ ਰਲ ਸਕਦੇ।